ਅੱਛਾ, ਤੁਸੀਂ ਇਹ ਸ਼ੀਰੋਧਾਰਾ ਕਰਵਾ ਰਹੇ ਹੋ, ਤੁਸੀਂ ਕਿਉਂ ਕਰਵਾ ਰਹੇ ਹੋ?
सर, मुझे नींद की प्रॉब्लम है, स्ट्रेस रहता है और नींद नहीं आती है रात को। सर में भी दर्द बहुत रहता है, माइग्रेन की प्रॉब्लम भी है।
ਇੱਥੇ ਇੱਕ ਪੁਆਇੰਟ ਹੁੰਦਾ ਹੈ, ਸ਼ੰਕਰ ਭਗਵਾਨ ਦਾ ਵੀ ਸੀ, ਤਾਂ ਕਰਕੇ ਉਹਨਾਂ ਨੂੰ ਕਹਿੰਦੇ ਸੀ ਤ੍ਰਿਕਾਲਦਰਸ਼ੀ।
ਲੋਕ ਅਕਸਰ ਕਹਿ ਦਿੰਦੇ ਨੇਗੇ ਕਿ ਦਿਮਾਗੀ ਬੁਖਾਰ ਹੋ ਗਿਆ, ਉਹਨੂੰ ਉਦੋਂ ਬਾਅਦ ਭੁੱਲਣਾ ਸ਼ੁਰੂ ਹੋ ਗਿਆ, ਉਹ ਜਲਦੀ ਦਿਮਾਗ ਦੀ ਸੋਜ ਨਹੀਂ ਉਤਰ ਰਹੀ।
ਲੇਕਿਨ ਅੱਜ ਮੈਂ ਤੁਹਾਨੂੰ ਚੈਲੰਜ ਕਰ ਰਿਹਾ ਔਨ ਕੈਮਰਾ, ਮੈਂ ਤੁਹਾਨੂੰ ਚੈਲੰਜ ਇਹ ਕਰ ਰਿਹਾ, ਇਹ ਧਾਰਾ ਕੀ ਕਰ ਲੇਗੀ, ਮੈਨੂੰ ਇਹ ਦੱਸੋ।
ਧਾਰਾ ਜੇਕਰ ਆਪਾਂ ਗੱਲ ਕਰੀਏ ਤੇਲ ਵਿੱਚ, ਸ਼ੀਰ ਬਲਾ ਤੇਲ ਹੈ, ਹਨਾ, ਤ੍ਰਿਫਲਾ ਤੇਲ ਹੈ। ਸ਼ੀਰ ਬਲਾ ਆਪਣੇ ਆਪ ਚ ਇਹ 'ਚ ਦੁੱਧ ਚ ਪੱਕਦਾ ਹੈ। ਬਹੁਤ ਲੋਕਾਂ ਨੂੰ ਰਾਤ ਨੂੰ ਬੇਚੈਨੀ ਰਹਿੰਦੀ ਹੈ ਜਾਂ ਭੀੜ ਭੜੱਕੇ ਕਲੌਸਟ੍ਰੋਫੋਬੀਆ ਮਹਿਸੂਸ ਕਰਦੇ ਆ ਜਾਂ ਲਿਫਟ 'ਚ ਉਹਨਾਂ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ।
ਇੱਧਰ ਇੱਧਰ ਕੰਨ ਖੋਲ ਕੇ, ਅੱਖਾਂ ਖੋਲ ਕੇ ਗੱਲ ਸੁਣ ਲਓ, ਕੋਈ ਸ਼ਗੂਫਾ ਨਹੀਂ, ਕੋਈ ਸ਼ੁਰਲੀ ਨਹੀਂ। ਉਹ ਗੀਤ ਤੁਸੀਂ ਸੁਣਿਆ ਹੋਣਾ ਕਿ ਮੇਰਾ ਦਿਲ ਨਹੀਂ ਪੜ੍ਹਾਈ ਵਿੱਚ ਲੱਗਦਾ, ਅੱਖਰਾਂ 'ਚ ਤੂੰ ਦਿਸਦੀ। ਡਿਪਰੈਸ਼ਨ ਦੇ ਮਰੀਜ਼, ਮਰੀਜ਼ ਨਹੀਂ ਕਵਾਂਗੇ, ਡਿਪਰੈਸ਼ਨ ਇੱਕ ਜੰਗ ਆ, ਉਹਦੇ ਨਾਲ ਲੜਨਾ ਹੁੰਦਾ, ਦੋ ਦੋ ਹੱਥ ਕਰਨੇ ਪੈਂਦੇ ਆ।
ਕਈ ਲੋਕਾਂ ਨੂੰ ਆਪਣੇ ਕੰਮ ਨਾਲ ਬੜੀ ਇਨਸਿਕਿਉਰਿਟੀ ਹੈ। ਉਹ ਕਹਿੰਦੇ ਆ ਕਿ ਅਸੀਂ ਓਵਰਨਾਈਟ ਕਿਵੇਂ ਵੱਡੇ ਹੋਣਾ। ਉਹ ਜਿਹੜੀ ਪਾਸਟ ਐਂਡ ਫਿਊਚਰ ਨਾਲ ਜਿਹੜੀ ਸਾਡੀ ਜੰਗ ਹੈ ਨਾ, ਕਿ ਅਸੀਂ ਜ਼ਿਆਦਾਤਰ ਚਾਹੁੰਦੇ ਹਾਂ ਕਿ ਫਿਊਚਰ ਜੀਏ ਜਾਂ ਸਾਡਾ ਪਾਸਟ ਸਾਨੂੰ ਤੰਗ ਕਰਦਾ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ ਪ੍ਰੈਜ਼ੈਂਟ 'ਚ ਲਿਆਉਣ ਦੀ।
ਲੀਚ ਦੀ ਤੁਹਾਡੀ ਸਟੋਰੀ ਕੀਤੀ ਸੀ, ਹੁਣ ਕਈ ਲੀਚ ਲਾਣੀਆਂ ਸ਼ੁਰੂ ਕਰਤੀਆਂ ਕਈਆਂ ਨੇ, ਲੇਕਿਨ ਤੁਹਾਡੇ ਕੋਲ ਇੱਕ ਸੌ ਪੈਂਤੀ ਸਾਲਾਂ ਦਾ ਤਜਰਬਾ ਹੈ, ਸ਼ਿਰੋਧਾਰਾ ਹੈ ਕੀ ਹੈ?
ਮੈਂ ਬੜੇ ਬੜੇ ਬਿਜ਼ਨਸਮੈਨ, ਮੈਂ ਨਾਮ ਤਾਂ ਨਹੀਂ ਲੈਂਦਾ, ਪਰ ਇਹੋ ਜਿਹੇ ਲੋਕ ਹੈ ਜਿਹੜੇ ਕਿ ਚਾਰ ਪੰਜ ਪੰਜ ਦਿਨ ਤੋਂ ਸੌਂਦੇ ਨਹੀਂ ਤੇ ਮੈਨੂੰ ਫੋਨ ਕਰਦੇ ਆ, ਕਰਨਵੀਰ ਸਾਡਾ ਸਲੋਟ ਬੁੱਕ ਕਰ ਲੈ, ਸਾਡੇ ਦੋ ਸਲੋਟ ਬੁੱਕ ਕਰ ਲੈ, ਸਾਡੇ ਤਿੰਨ ਕਰ ਲੈ, ਮੈਂ ਇੱਥੇ ਉੱਥੇ ਆ ਕੇ ਸੌਣਾ।
ਸ਼ਿਰੋਧਾਰਾ ਦੇ ਨਾਲ ਕੋਈ ਪੰਜ ਜਾਂ ਛੇ ਇਹੋ ਜਿਹੀਆਂ ਚੀਜ਼ਾਂ ਗਿਣਵਾ ਦਿਓ ਜਿਹੜੇ ਸ਼ਿਰੋਧਾਰਾ ਦੇ ਵਿੱਚ ਸ਼ਿਰੋਧਾਰਾ ਨੂੰ ਇਸਤੇਮਾਲ ਕਰਨ ਤੋਂ ਬਾਅਦ ਬੰਦੇ ਨੂੰ ਫਰਕ ਪੈਂਦਾ। ਪੰਜ ਕੋਈ ਇਹੋ ਜਿਹੀਆਂ ਚੀਜ਼ਾਂ ਗਿਣਾਓ।
ਸਾਡੇ ਫੋਰਹੈਡ ਦੇ ਉੱਪਰ ਪਾਰਟਿਕੂਲਰਲੀ ਇੱਕ ਟੈਂਪਰੇਚਰ ਦੇ ਉੱਪਰ ਧਾਰ ਦੇ ਨਾਲ ਤੇਲ, ਤੱਕਰ, ਮਿਲਕ, ਵਾਟਰਮੈਲਨ ਦਾ ਜੂਸ ਜਾਂ ਜਿਹੜੀ ਵੀ ਕੋਕੋਨਟ ਵਾਟਰ, ਇਹਦੇ ਨਾਲ ਉਹ ਧਾਰਾ ਨੂੰ ਪਾਉਣਾ, ਉਹਦੇ ਨਾਲ ਸਾਡੀ ਜਿਹੜੀ ਸੈਂਸੇਸ਼ਨ, ਜਿਹੜੀ ਸਾਡੀ ਬਾਡੀ ਨੂੰ ਪੂਰਾ ਕੰਟਰੋਲ ਕਰਦਾ, ਇਹਨੂੰ ਅਸੀਂ ਮਸਤਕ ਕਹਿੰਦੇ ਆਂਗੇ, ਉਹਦੀਆਂ ਨਰਵ ਸਿਸਟਮ ਨੂੰ ਟੋਨ ਅਪ ਕਰਨਾ ਔਰ ਉੱਥੇ ਦੀ ਟੌਕਸਿਸਿਟੀ ਨੂੰ ਖਤਮ ਕਰਕੇ ਇੱਕ ਨਵੀਂ ਸੋਚ ਪੈਦਾ ਕਰਨੀ।
ਉਹ ਕਿਸੇ ਸ਼ਾਇਰ ਨੇ ਕਿਹਾ ਕਿ ਮੈਂ ਬੜਾ ਹੀ ਕੰਜੂਸ ਹਾਂ, ਮੈਂ ਆਪਣੇ ਹਿੱਸੇ ਦੇ ਗਮ ਕਿਸੇ ਦੇ ਨਾਲ ਸਾਂਝੇ ਨਹੀਂ ਕਰਦਾ। ਪਰ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ, ਉਹ ਆਪਣੇ ਜਜ਼ਬਾਤ ਅੰਦਰ ਹੀ ਅੰਦਰ ਦਬਾਣੇ ਸ਼ੁਰੂ ਕਰ ਦਿੰਦੇ ਨੇ ਔਰ ਫਿਰ ਸ਼ੁਰੂਆਤ ਹੁੰਦੀ ਹੈ ਡਿਪਰੈਸ਼ਨ ਦੀ, ਮਾਨਸਿਕ ਰੋਗਾਂ ਦੀ, ਹੋਰ ਵੀ ਕਈ ਕਾਰਨ ਹੁੰਦੇ ਹੋਣੇ ਆ। ਲੇਕਿਨ ਇੱਕ ਸੌ ਪੈਂਤੀ ਸਾਲਾਂ ਤੋਂ ਪਿਛੋਕੜ ਜਿਹੜਾ ਕੰਮ ਕਰਦਾ ਆ ਰਿਹਾ ਹੈ, ਆਯੁਰਵੇਦ ਦੇ ਵਿੱਚ ਲੈਗੇਸੀ ਹੈ, ਇੱਕ ਵਿਰਾਸਤ ਹੈ। ਦੋ ਸਰਦਾਰ ਜੀ ਹੈ, ਅਕਸਰ ਤੁਹਾਡੇ ਨਾਲ ਕੈਮਰੇ ਦੇ ਥਰੂ ਮੁਖਾਤਬ ਕਰਾਈਦਾ।
ਅੱਜ ਤੁਹਾਡੇ ਨਾਲ ਖਾਸ ਮੁਲਾਕਾਤ ਕਰਾਣੀ ਹੈ। ਇੱਥੇ ਇੱਕ ਪੁਆਇੰਟ ਹੁੰਦਾ ਹੈ, ਸ਼ੰਕਰ ਭਗਵਾਨ ਦਾ ਵੀ ਸੀ, ਤਾਂ ਕਰਕੇ ਉਹਨਾਂ ਨੂੰ ਕਹਿੰਦੇ ਸੀ ਤ੍ਰਿਕਾਲਦਰਸ਼ੀ। ਸ਼ਿਰੋਧਾਰਾ ਕੀ ਹੈ? ਸ਼ਿਰੋਧਾਰਾ ਦੇ ਵਿੱਚ ਕਿਵੇਂ Depression ਦੂਰ ਹੋਏਗਾ? ਤੁਸੀਂ ਕਹਿੰਦੇ ਹੋ ਤੁਹਾਨੂੰ Depression ਹੈ, ਤੁਸੀਂ Depression ਦੇ ਵਿੱਚੋਂ ਰਾਤਾਂ ਦੀਆਂ ਨੀਂਦਾਂ ਉੱਡੀਆਂ ਹੋਈਆਂ, ਲੇਕਿਨ ਹੁਣ ਤੁਹਾਨੂੰ ਰਾਤ ਨੂੰ ਚੈਨ ਦੀ ਨੀਂਦ ਆਏਗੀ। ਔਰ ਜੋ ਇਲਾਜ ਕਰਵਾ ਕੇ ਗਏ ਆ, ਉਹ ਦਾਵਾ ਕਰਦੇ ਆ ਸੌ ਫੀਸਦ ਇਲਾਜ ਹੁੰਦਾ ਹੈ, ਰਾਤਾਂ ਦੀਆਂ ਨੀਂਦਾਂ ਵਾਪਸ ਆ ਗਈਆਂ। ਔਰ ਕੈਮਰੇ ਤੇ ਇਸ ਵਕਤ ਤੁਹਾਨੂੰ ਦਿਖਾਵਾਂਗੇ ਸ਼ਿਰੋਧਾਰਾ ਹੁੰਦੀ ਕੀ ਹੈ। ਟੈਕਨੀਕਲ ਤਰੀਕੇ ਦੇ ਨਾਲ ਇੱਕ ਧਾਰ ਸੁੱਟੀ ਜਾਂਦੀ ਹੈ ਤੁਹਾਡੀਆਂ ਅੱਖਾਂ ਦੇ ਵਿਚਕਾਰ, ਜੋ ਇੱਕ ਪੁਆਇੰਟ ਹੁੰਦਾ ਹੈ ਜਿੱਥੇ ਜਨਾਨੀਆਂ ਬਿੰਦੀ ਵੀ ਲਾਉਂਦੀਆਂ, ਉਸ ਪੁਆਇੰਟ ਤੇ ਇੱਕ ਧਾਰ ਸੁੱਟੀ ਜਾਂਦੀ ਹੈ ਔਰ ਉਸ ਤੋਂ ਬਾਅਦ ਬੰਦਾ ਸਕੂਨ ਮਹਿਸੂਸ ਕਰਦਾ ਹੈ। ਇੱਕ ਸੌ ਪੈਂਤੀ ਸਾਲਾਂ ਦਾ ਤਜਰਬਾ, ਤੁਹਾਡੇ ਪੂਰਵਜ, ਤੁਹਾਡੇ ਬਜ਼ੁਰਗ ਆਪ ਹੱਥ ਲਿਖੇ ਫਾਰਮੂਲੇ ਲਿਖ ਕੇ ਗਏ, ਘੜ ਕੇ ਗਏ ਆ। ਇਹ ਤਾਂ ਚਲੋ ਬਾਅਦ ਦੇ ਵਿੱਚ ਲੋਕਾਂ ਨੇ ਜਾ ਜਾ ਕੇ ਯੂਨੀਵਰਸਿਟੀਆਂ ਤੋਂ ਜਾ ਜਾ ਕੇ ਡਿਪਲੋਮੇ ਕੀਤੇ, ਕੋਰਸਿਸ ਕੀਤੇ। ਲੀਚ ਦੀ ਤੁਹਾਡੀ ਸਟੋਰੀ ਕੀਤੀ ਸੀ, ਹੁਣ ਕਈ ਲੀਚ ਲਾਣੀਆਂ ਸ਼ੁਰੂ ਕਰਤੀਆਂ ਕਈਆਂ ਨੇ, ਲੇਕਿਨ ਤੁਹਾਡੇ ਕੋਲ ਇੱਕ ਸੌ ਪੈਂਤੀ ਸਾਲਾਂ ਦਾ ਤਜਰਬਾ ਹੈ। ਸ਼ਿਰੋਧਾਰਾ ਹੈ ਕੀ ਹੈ?
ਦੇਖੋ, ਇੱਕ ਇਸ ਤਰ੍ਹਾਂ ਦਾ ਐਕਸਟਰਨਲ ਟ੍ਰੀਟਮੈਂਟ ਹੈ। ਆਯੁਰਵੇਦ ਦੇ ਵਿੱਚ ਇੱਕ ਪਾਰਟ ਹੈ, ਇੱਕ ਸਬਜੈਕਟ ਹੈ ਪੰਚਕਰਮਾ। ਇਹ ਪੰਚਕਰਮਾ ਦਾ ਇੱਕ ਪਾਰਟ ਹੈ ਜਿਹਦੇ ਨਾਲ ਕਿ ਐਕਸਟਰਨਲ ਟ੍ਰੀਟਮੈਂਟ, ਐਕਸਟਰਨਲੀ ਜਿੰਨੇ ਵੀ ਸਟ੍ਰੈਸ ਦੇ ਪੇਸ਼ੈਂਟ ਨੇ, Depression ਦੇ ਪੇਸ਼ੈਂਟ ਨੇ, ਜਾਂ ਉਹਨਾਂ ਨੂੰ Insomnia ਹੈਗਾ, ਜਾਂ ਉਹਨਾਂ ਦੀ ਕੰਸੰਟਰੇਸ਼ਨ ਨਹੀਂ ਠੀਕ ਬਣਦੀ, ਜਿਹਦੇ ਲਈ ਲੋਕ ਮੈਡੀਟੇਸ਼ਨ ਕਰਦੇ ਨੇਗੇ, ਬਹੁਤ ਤਰ੍ਹਾਂ ਤਰ੍ਹਾਂ ਦੇ ਲੇਪ ਜਾਂ ਬਹੁਤ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਨੇ, ਇਹ ਉਹ ਇੱਕ ਟ੍ਰੀਟਮੈਂਟ ਹੈ ਜਿਹਦੇ ਨਾਲ ਕਿ ਸਾਰੀਆਂ ਪ੍ਰੋਬਲਮ ਜਿਹੜੀਆਂ ਨੇਗੀਆਂ, ਬਹੁਤ ਜਲਦੀ ਅਸੀਂ ਇਹਨਾਂ ਪ੍ਰੋਬਲਮ ਤੋਂ ਨਿਜਾਤ ਪਾ ਸਕਦੇ ਹਾਂਗੇ। ਤੁਸੀਂ ਬਿਲਕੁਲ ਠੀਕ ਕਿਹਾ ਹੈਗਾ, ਸਾਡੇ ਫੋਰ ਹੈੱਡ ਦੇ ਉੱਪਰ ਪਾਰਟਿਕੂਲਰਲੀ ਇੱਕ ਟੈਂਪਰੇਚਰ ਦੇ ਉੱਪਰ ਧਾਰ ਦੇ ਨਾਲ ਤੇਲ, ਤੱਕਰ, ਮਿਲਕ, ਵਾਟਰਮੈਲਨ ਦਾ ਜੂਸ ਜਾਂ ਜਿਹੜੀ ਵੀ ਕੋਕੋਨਟ ਵਾਟਰ, ਇਹਦੇ ਨਾਲ ਉਹ ਧਾਰਾ ਨੂੰ ਪਾਉਣਾ, ਉਹਦੇ ਨਾਲ ਸਾਡੀ ਜਿਹੜੀ ਸੈਂਸੇਸ਼ਨ, ਜਿਹੜੀ ਸਾਡੀ ਬਾਡੀ ਨੂੰ ਪੂਰਾ ਕੰਟਰੋਲ ਕਰਦਾ, ਇਹਨੂੰ ਅਸੀਂ ਮਸਤਕ ਕਹਿੰਦੇ ਆਂਗੇ, ਉਹਦੀਆਂ ਨਰਵ ਸਿਸਟਮ ਨੂੰ ਟੋਨ ਅਪ ਕਰਨਾ ਔਰ ਉੱਥੇ ਦੀ ਟੌਕਸੀਸਿਟੀ ਨੂੰ ਖਤਮ ਕਰਕੇ ਇੱਕ ਨਵੀਂ ਸੋਚ ਪੈਦਾ ਕਰਨੀ, ਉਹ ਵੀ ਐਕਸਟਰਨਲ। ਦੇਖੋ, ਅੱਜ ਕੱਲ੍ਹ ਕੀ ਹੁੰਦਾ, ਆਪਾਂ ਅਕਸਰ ਦੇਖਦੇ ਹਾਂ ਵੀ ਜੀ ਉਹ ਟ੍ਰੀਟਮੈਂਟ ਦਵਾਈਆਂ ਖਾ ਖਾ ਕੇ ਜੀ ਅਸੀਂ ਅੱਕ ਗਏ ਆਂਗੇ, ਇੱਕ ਹਫ਼ਤਾ ਦਵਾਈ ਖਾਂਦੇ ਹਾਂ, ਉਹ ਦਵਾਈ ਦਾ ਸਾਈਡ ਇਫੈਕਟ ਪਹਿਲਾਂ ਸ਼ੁਰੂ ਹੋ ਜਾਂਦਾ ਹੈਗਾ। ਇਹ ਇੱਕ ਪੰਚਕਰਮਾ ਦਾ ਉਹ ਪਾਰਟ ਹੈਗਾ ਜਿਹੜਾ ਕਿ ਤੁਸੀਂ ਸਿਰਫ ਐਕਸਟਰਨਲ ਟ੍ਰੀਟਮੈਂਟ ਲੈ ਕੇ, ਸ਼ਿਰੋਧਾਰਾ ਲੈ ਕੇ ਹੀ ਤੁਸੀਂ ਇਹ ਜਿਹੜੀਆਂ ਇੰਨੀਆਂ ਬਿਗ ਪ੍ਰੋਬਲਮ ਨੇ, ਅੱਜ ਕੱਲ੍ਹ ਹਰੇਕ ਬੰਦੇ ਨੂੰ ਸਟ੍ਰੈਸ ਹੈਗਾ, ਹਰੇਕ ਬੰਦੇ ਨੂੰ Depression ਦਾ ਰੂਪ ਧਾਰਨ ਕਰਨ ਜਾ ਰਿਹਾ ਹੈਗਾ, ਲੋਕ ਪਤਾ ਨਹੀਂ ਕਿੰਨੀਆਂ ਨੀਂਦ ਦੀਆਂ ਦਵਾਈਆਂ ਖਾਂਦੇ ਨੇਗੇ। ਇਹ ਉਹ ਚੀਜ਼ ਹੈ ਜਿਹੜੀ ਕਿ ਅਸੀਂ ਆਪਦੀ ਮਹਾਰਤ ਜਾਂ ਅੱਗੇ ਸਮਝ ਲਓ ਵੀ ਬੱਚੇ ਪੋਸਟ ਗ੍ਰੈਜੂਏਟ ਹੋ ਗਏ ਨੇਗੇ, ਸਾਡੇ ਗ੍ਰੈਂਡਫਾਦਰ ਤੋਂ ਲਾ ਕੇ ਚੱਲਦਾ ਆ ਰਿਹਾ ਹੈਗਾ, ਇਹ ਸਾਡੇ ਸਾਰੇ ਉਹੀ ਕਿਹੜਾ ਤੇਲ ਕਿੰਨੇ ਟੈਂਪਰੇਚਰ ਤੇ ਕਿਹੜੀ ਮੈਡੀਸਨ ਪਾ ਕੇ ਕਿਵੇਂ ਉਹਨੂੰ ਜਿਹੜਾ ਹੈ ਫੋਰਹੈਡ ਤੇ ਪਾਉਣਾ ਹੈਗਾ, ਉਹ ਇੱਕ ਸਾਡੀ ਕਲਾ ਹੈਗੀ।
ਇੱਧਰ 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 ਕੰਨ ਖੋਲ ਕੇ, ਅੱਖਾਂ ਖੋਲ ਕੇ ਗੱਲ ਸੁਣ ਲਓ, ਕੋਈ ਸ਼ਗੂਫਾ ਨਹੀਂ, ਕੋਈ ਸ਼ੁਰਲੀ ਨਹੀਂ। ਉਹ ਗੀਤ ਤੁਸੀਂ ਸੁਣਿਆ ਹੋਣਾ, ਕਿ ਮੇਰਾ ਦਿਲ ਨਹੀਂ ਪੜ੍ਹਾਈ ਵਿੱਚ ਲੱਗਦਾ, ਅੱਖਰਾਂ 'ਚ ਤੂੰ ਦਿਸਦੀ। ਡਿਪਰੈਸ਼ਨ ਦੇ ਮਰੀਜ਼, ਮਰੀਜ਼ ਨਹੀਂ ਕਵਾਂਗੇ, ਡਿਪਰੈਸ਼ਨ ਇੱਕ ਜੰਗ ਆ, ਉਹਦੇ ਨਾਲ ਲੜਨਾ ਹੁੰਦਾ, ਦੋ ਦੋ ਹੱਥ ਕਰਨੇ ਪੈਂਦੇ ਆ। ਜਿਹੜੇ ਤੇ ਸ਼ਿਰੋ ਧਾਰਾ ਕਰਾ ਕੇ ਗਏ ਨੇ, ਉਹਨਾਂ ਨੇ ਸਾਡੇ ਕੰਨਾਂ 'ਚ ਆ ਕੇ ਇਹ ਗੱਲ ਕਹੀ, ਮੇਰੇ ਕੰਨਾਂ 'ਚ ਆ ਕੇ ਇਹ ਗੱਲ ਕਹੀ ਕਿ ਸਾਨੂੰ ਤਾਂ ਫਰਕ ਪੈ ਗਿਆ, ਸਾਡੀ ਜਿਹੜੀਆਂ ਰਾਤਾਂ ਦੀਆਂ ਨੀਂਦਾਂ ਉੱਡੀਆਂ ਹੋਈਆਂ ਸੀਗੀਆਂ, ਉਹ ਵਾਪਸ ਆ ਗਈਆਂ। ਕੀ ਹੁੰਦਾ? ਸ਼ਿਰੋਧਾਰਾ 'ਚ ਤੇਲ ਵਰਤਿਆ ਜਾਂਦਾ ਔਰ ਤੇਲ ਕਿੰਨੇ ਪ੍ਰਕਾਰ ਦੇ ਵਰਤੇ ਜਾਂਦੇ ਆ। ਫਿਰ ਦੁਗਧ ਧਾਰਾ ਹੁੰਦੀ ਹੈ, ਇਹ ਪਰਿਆਇਵਾਚੀ ਹੈਗਾ, ਹਿੰਦੀ ਦੇ ਵਿੱਚ ਦੁੱਧ ਨੂੰ ਦੁਗਧ ਵੀ ਕਿਹਾ ਜਾਂਦਾ, ਦੁੱਧ ਦੇ ਨਾਲ ਧਾਰ ਮਾਰੀ ਜਾਂਦੀ ਹੈ। ਫਿਰ ਦੂਜੀ ਜਿਹੜੀ ਤੱਕਰ ਧਾਰ ਆ, ਉਹਦੇ ਬਾਰੇ ਦੱਸੋ, ਤਿੰਨੋਂ ਧਾਰਾਵਾਂ ਬਾਰੇ ਦੱਸੋ ਔਰ ਇਹਨਾਂ ਦੇ ਅਲੱਗ-ਅਲੱਗ ਬੈਨੀਫਿਟਸ ਹੈਗੇ ਕੀ ਹੈ।
ਬਿਲਕੁਲ, ਮੈਂ ਜਿਵੇਂ ਆਪਾਂ ਸ਼ਿਰੋਧਾਰਾ ਦੀ ਗੱਲ ਕਰ ਰਹੇ ਹਾਂ, ਸ਼ਿਰੋਧਾਰਾ ਇਕੱਲਾ ਡਿਪਰੈਸ਼ਨ, ਮਾਨਸਿਕ ਦੋਸ਼ਾਂ 'ਚ ਨਹੀਂ, ਇਨਸੋਮਨੀਆ ਦੇ ਨਾਲ ਨਾਲ ਕਿਸੇ ਨੂੰ ਸਾਈਨਸ ਹੈ, ਕਿਸੇ ਨੂੰ ਡਿਮੈਂਸ਼ੀਆ ਹੈ, ਕਿਸੇ ਨੂੰ ਬਾਰ-ਬਾਰ ਭੁੱਲਣ ਦੀ ਪ੍ਰੋਬਲਮ ਹੈ, ਇਹ ਸਾਰੀ ਚੀਜ਼ਾਂ 'ਚ ਵੀ ਬਹੁਤ ਅੱਛਾ ਇਹਦਾ ਉਪਯੋਗ ਹੈ। ਜਿੰਨੇ ਵੀ ਨਿਊਰੋਲੋਜੀਕਲ ਡਿਸਆਰਡਰਸ ਹੈ, ਬਹੁਤ ਲੋਕਾਂ ਨੂੰ ਹੱਥ ਪੈਰਾਂ 'ਚ ਕੰਪਨ ਹੁੰਦੀ ਹੈ, ਬਹੁਤ ਲੋਕਾਂ ਨੂੰ ਜ਼ਿਆਦਾਤਰ ਜਰਕਸ ਆਉਂਦੇ ਹੈ, ਉਹ ਕਹਿੰਦੇ ਕੀੜੀਆਂ ਲੜਦੀਆਂ, ਕਈ ਕਹਿੰਦੇ ਆ ਕਿ ਸਾਨੂੰ ਐਪੀਲੈਪਟਿਕ ਦੇ ਅਟੈਕ ਆ ਰਹੇ ਆ, ਕਈ ਐਪੀਲੈਪਸੀ ਐਪੀਲੈਪਸੀ ਦੇ ਅਟੈਕ
ਜਿਹੜਾ ਆਪਾਂ ਕਹਿੰਦੇ ਸਰੀਰ 'ਚ ਕੀੜੀਆਂ ਵੜਦੀਆਂ, ਐਪੀਲੈਪਟਿਕ ਦੇ ਕੀ ਹੋ ਗਿਆ ਅਟੈਕ, ਉਹ ਕੀ ਹੁੰਦੇ?
ਮਿਰਗੀ ਜਿਹਨੂੰ ਕਹਿੰਦੇ
ਜਿਹਨੂੰ ਆਪਾਂ ਜਿਹਨੂੰ ਆਪਾਂ ਮਿਰਗੀ ਕਹਿੰਦੇ ਆ ਆਮ ਭਾਸ਼ਾ 'ਚ।
ਮਿਰਗੀ।
ਉਹ ਸਾਰੀਆਂ ਚੀਜ਼ਾਂ ਸਾਡੇ ਨਰਵਸ ਸਿਸਟਮ ਨਾਲ ਜੁੜੀਆਂ ਹੋਈਆਂ ਔਰ ਨਰਵਸ ਸਿਸਟਮ ਸਾਡਾ ਸਾਰਾ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਸਾਡਾ ਉਹਦਾ ਮੇਨ ਕੀ ਹੈ, ਸਾਡਾ ਹੈੱਡ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਜਿਹੜੀ ਅਸੀਂ ਤੀਜੀ ਅੱਖ ਬਾਰੇ ਜ਼ਿਕਰ ਕਰ ਰਹੇ ਹਾਂ, ਸ਼ਿਰੋਧਾਰਾ ਬਾਰੇ ਗੱਲ ਕਰ ਰਹੇ ਹਾਂ, ਇਹਨੂੰ ਅਸੀਂ ਆਗਨੇਆ ਚੱਕਰ ਕਹਿੰਦੇ ਹਾਂ। ਬਾਡੀ ਦਾ ਆਗਨੇਆ ਚੱਕਰ ਜਿਹੜੇ ਤੁਹਾਡੀ ਮੈਮਰੀ ਨੂੰ, ਤੁਹਾਡੇ ਸਾਰੇ ਕੌਨਸ਼ੀਅਸ ਔਰ ਸਬਕੌਂਸ਼ੀਅਸ ਮਾਈਂਡ ਨੂੰ ਜਿਹੜਾ ਸਾਰਾ ਗਵਰਨ ਕਰਦਾ, ਸਾਰਾ ਉਹਦੀ ਦੇਖ ਰੇਖ ਕਰਦਾ, ਇਹ ਉਹ ਚੀਜ਼ ਹੈ। ਔਰ ਇਹਦੇ ਵਿੱਚ ਵੱਖ-ਵੱਖ ਜਿਹੜੀ ਚੀਜ਼ਾਂ ਤੁਸੀਂ ਦੱਸੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਲ ਹੈ, ਦੁੱਧ ਹੈ ਜਾਂ ਤੱਕਰ ਹੈ, ਇਹ ਵੱਖ-ਵੱਖ ਧਾਰਾਵਾਂ ਹੈ, ਇਹ ਹਰੇਕ ਬਾਡੀ ਦੀ ਅਕੋਰਡਿੰਗਲੀ ਹੁੰਦੀਆਂ। ਜਿਵੇਂ ਹਰ ਬਾਡੀ ਦੀ ਤਾਸੀਰ ਅਲੱਗ ਹੈ, ਕੋਈ ਵਾਤ ਤਸੀਰ ਵਾਲਾ ਹੈ, ਕੋਈ ਪਿੱਤ ਤਸੀਰ ਵਾਲਾ ਹੈ, ਕੋਈ ਕਫ ਤਸੀਰ ਵਾਲਾ ਹੈ। ਇਹ ਤਿੰਨ ਦੋਸ਼ ਹੈ ਔਰ ਇਹ ਤਿੰਨ ਦੋਸ਼ਾਂ ਦੇ ਆਧਾਰ ਨੂੰ ਸਮਝ ਕੇ ਜਾਂ ਉਸ ਦੋਸ਼ਾਂ ਨੂੰ ਪਹਿਚਾਨ ਕੇ ਹੀ ਇਲਾਜ ਅੱਗੇ ਹੁੰਦਾ ਹੈ। ਧਾਰਾ ਜੇਕਰ ਆਪਾਂ ਗੱਲ ਕਰੀਏ ਤੇਲ ਵਿੱਚ, ਸ਼ੀਰ ਬਲਾ ਤੇਲ ਹੈ, ਹਨਾ, ਤ੍ਰਿਫਲਾ ਤੇਲ ਹੈ। ਸ਼ੀਰ ਬਲਾ ਆਪਣੇ ਆਪ 'ਚ ਇਹ 'ਚ ਦੁੱਧ 'ਚ ਪੱਕਦਾ ਹੈ। ਬਹੁਤ ਲੋਕਾਂ ਨੂੰ ਰਾਤ ਨੂੰ ਬੇਚੈਨੀ ਰਹਿੰਦੀ ਹੈ ਜਾਂ ਭੀੜ ਭੜਾਕੇ ਕਲੌਸਟ੍ਰੋਫੋਬੀਆ ਮਹਿਸੂਸ ਕਰਦੇ ਆ ਜਾਂ ਲਿਫਟ 'ਚ ਉਹਨਾਂ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ। ਇਹ ਅੱਜ ਕੱਲ੍ਹ ਬੜਾ ਕਾਮਨ ਹੁੰਦਾ ਜਾ ਰਿਹਾ। ਈਵਨ ਅਸੀਂ ਕੋਵਿਡ ਤੋਂ ਬਾਅਦ ਜੋ ਇੱਥੇ ਓਪੀਡੀ 'ਚ ਦੇਖਦੇ ਹਾਂ, ਬੜੇ ਲੋਕਾਂ ਦੀ ਮੈਮਰੀ ਲਾਸ ਹੋ ਰਹੀ ਹੈ। ਮੈਮਰੀ ਲਾਸ ਨਾਲ ਉਹ ਹੌਲੀ ਛੋਟੀ ਛੋਟੀ ਚੀਜ਼ਾਂ ਨੂੰ, ਜਿਵੇਂ ਕਾਰ ਨੂੰ ਬਾਰ-ਬਾਰ ਚੈੱਕ ਕਰਨਾ ਕਿ ਲੌਕ ਹੋਈ ਨਹੀਂ ਹੋਈ, ਜਾਂ ਆਪਣੇ ਘਰ ਦੇ ਡੋਰ ਨੂੰ ਚੈੱਕ ਕਰਨਾ ਕਿ ਲੌਕ ਕੀਤਾ ਸੀ ਜਾਂ ਨਹੀਂ ਕੀਤਾ। ਇਹ ਛੋਟੇ ਛੋਟੇ ਸਿੰਪਟਮ ਹੀ ਹੈ ਜੋ ਸਾਡੀ ਬਿਮਾਰੀ ਚ ਬਾਅਦ ਚ ਬਦਲ ਜਾਂਦੇ ਆ, ਉਹਦੇ ਵਿੱਚ ਅਸੀਂ ਇਹਦਾ ਇਲਾਜ ਕਰਦੇ।
ਸਿੰਘ ਸਾਹਿਬ, ਤੁਹਾਨੂੰ ਦੁਨੀਆ ਭਰ ਤੋਂ ਲੋਕ ਪਿਆਰ ਕਰਦੇ ਆ, ਭਾਰਤ ਦੇ ਨੁੱਕਰਾਂ ਤੋਂ, ਕੋਨੇ-ਕੋਨੇ ਤੋਂ ਤੁਹਾਨੂੰ ਮੈਸੇਜ ਆਉਂਦੇ ਆ, ਮੇਲਾਂ ਆਉਂਦੀਆਂ, ਫੋਨ ਆਉਂਦੇ ਆ, ਫੋਨ ਇਹੋ ਜਿਹੇ ਵੱਜਦੇ ਆ ਤੁਹਾਨੂੰ ਨੀਂਦ ਨਹੀਂ ਆਉਂਦੀ। ਉਹਦੇ ਲਈ ਵੀ ਕੋਈ ਧਾਰਾ ਹੁੰਦੀ ਹੋਏ ਤਾਂ ਹੁੰਦੀ ਹੋਏ, ਨਹੀਂ ਤਾਂ ਨਹੀਂ ਹੈਗੀ। ਲੇਕਿਨ ਅੱਜ ਮੈਂ ਤੁਹਾਨੂੰ ਚੈਲੰਜ ਕਰ ਰਿਹਾ ਔਨ ਕੈਮਰਾ, ਮੈਂ ਤੁਹਾਨੂੰ ਚੈਲੰਜ ਇਹ ਕਰ ਰਿਹਾ, ਇਹ ਧਾਰਾ ਕੀ ਕਰ ਲੇਗੀ, ਮੈਨੂੰ ਇਹ ਦੱਸੋ। ਲੋਕੀ ਇੰਨੀਆਂ ਇੰਨੀਆਂ ਦਵਾਈਆਂ ਖਾ ਰਹੇ ਆ, ਇੰਨੇ ਇੰਨੇ ਮਰੀਜ਼ ਬਣੇ ਹੋਏ ਆ, ਲਾਈਨਾਂ ਲੱਗੀਆਂ ਹੋਈਆਂ, ਲੋਕੀ ਕਹਿੰਦੇ ਕਿ ਡਿਪਰੈਸ਼ਨ ਦੇ ਮਰੀਜ਼ ਆ, ਉਹ ਆਪਣੇ ਆਪ ਨੂੰ ਪਾਗਲ ਸਮਝਣਾ ਉਹਨਾਂ ਨੇ ਸ਼ੁਰੂ ਕਰਤਾ। ਇਹ ਮੇਰਾ ਤੁਹਾਨੂੰ ਚੈਲੰਜ ਹੈ, ਦੱਸੋ ਧਾਰਾ ਕਿਵੇਂ ਕੰਮ ਸਹੀ ਕਰੇਗੀ?
ਮੈਂ ਤੁਹਾਨੂੰ ਸਿੰਪਲ ਤਰੀਕੇ ਨਾਲ ਇੱਕ ਦੋ ਗੱਲਾਂ ਦੱਸਦਾ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਿੰਨੇ ਰਿਸ਼ੀ ਮੁਨੀ ਕਈ ਕਈ ਮਹੀਨੇ ਬਿਨਾਂ ਕੁਝ ਖਾਏ ਪੀਏ ਮੈਡੀਟੇਸ਼ਨ, ਪੂਜਾ ਪਾਠ, ਤਪੱਸਿਆ ਕਰਦੇ ਸੀ, ਜਿਨ੍ਹਾਂ ਦਾ ਨਤੀਜਾ ਸਾਡੇ ਸਾਹਮਣੇ ਐਡੀ ਐਡੀਆਂ ਸੰਹਿਤਾਵਾਂ ਬਣੀਆਂ ਹੋਈਆਂ ਨੇਗੀਆਂ, ਜਿਹਨੇ ਇੰਨੀਆਂ ਸਾਇੰਟੀਫਿਕ ਅੱਜ ਵੀ ਉਹਨਾਂ ਦਾ ਉਨਾ ਹੀ ਉਪਯੋਗ ਹੁੰਦਾ ਜਿੰਨਾ ਕਿ ਉਦੋਂ ਹਜ਼ਾਰਾਂ ਸਾਲ ਪਹਿਲਾਂ ਹੁੰਦਾ ਸੀ। ਤਾਂ ਉਦੋਂ ਜਿਹੜਾ ਉਹ ਇਹ ਧਾਰਾਵਾਂ, ਇਹ ਟ੍ਰੀਟਮੈਂਟ ਲੈ ਕੇ ਉਹ ਇੰਨੇ ਨੇ ਸੈਂਕੜੇ ਕਈ ਕਈ ਮਹੀਨੇ ਬੈਠੇ ਰਹਿੰਦੇ ਸੀਗੇ, ਜਿਵੇਂ ਜਟਾਮਾਸੀ, ਤੱਗਰ, ਚੰਦਨ ਦਾ ਲੇਪ ਕਰਨਾ, ਇਹ ਜਿੰਨੀਆਂ ਵੀ ਐਕਸਟਰਨਲ, ਮੇਰੀ ਗੱਲ ਸੁਣੋ, ਇਹ ਤਾਂ ਜਿਹੜੀਆਂ ਅੱਜ ਮਾਡਰਨ ਤੁਸੀਂ ਕਹਿ ਰਹੇ ਹੋ ਲੋਕ ਡਿਪਰੈਸ਼ਨ ਦੇ ਇੰਨੀਆਂ ਦਵਾਈਆਂ ਖਾਂਦੇ ਨੇ, ਕਦੇ ਤੁਸੀਂ ਅੱਜ ਤੱਕ ਦੱਸੋ, ਮੈਂ ਥੋੜੀ ਐ ਤੁਹਾਨੂੰ ਮੈਂ ਚੈਲੰਜ ਕਰਦਾ, ਤੁਸੀਂ ਅੱਜ ਤੱਕ ਕਿਸੇ ਵੀ ਉਹ ਦਵਾਈਆਂ ਖਾਣ ਵਾਲਾ ਬੰਦਾ ਠੀਕ ਹੁੰਦਾ ਦੇਖਿਆ? ਮੈਂ ਆਪਦੇ ਐਕਸਪੀਰੀਅੰਸ ਨਾਲ ਇਹ ਦੇਖਿਆ ਹੈਗਾ ਵੀ ਇਹ ਇੱਕ ਨਸ਼ੇ ਤੋਂ ਦੂਜੀਆਂ ਗੋਲੀਆਂ ਟ੍ਰਾਂਸਫਰ ਕਰ ਦਿੰਦੇ ਨੇ। ਮੈਂ ਨਾ ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਤੁਹਾਨੂੰ ਦੱਸਣੀਆਂ ਚਾਹੁੰਦਾ। ਇੱਕ ਤਾਂ ਮੈਨਿੰਜਾਈਟਸ, ਲੋਕ ਅਕਸਰ ਕਹਿ ਦਿੰਦੇ ਨੇਗੇ ਕਿ ਦਿਮਾਗੀ ਬੁਖਾਰ ਹੋ ਗਿਆ, ਉਹਨੂੰ ਉਦੋਂ ਬਾਅਦ ਭੁੱਲਣਾ ਸ਼ੁਰੂ ਹੋ ਗਿਆ, ਉਹ ਜਲਦੀ ਦਿਮਾਗ ਦੀ ਸੋਜ ਨਹੀਂ ਉਤਰ ਰਹੀ। ਉਹਦੇ ਵਾਸਤੇ ਲੋਕ ਪਤਾ ਨਹੀਂ ਕਈ ਕਈ ਮਹੀਨੇ ਦਵਾਈਆਂ ਖਾਂਦੇ ਨੇਗੇ। ਉਹਦੇ ਵਾਸਤੇ ਇਹ ਜਿਹੜੀ ਸ਼ਿਰੋਧਾਰਾ ਬਹੁਤ ਇਫੈਕਟਿਵ ਹੈ। ਦੂਸਰਾ, ਜਿਵੇਂ ਇਹਨਾਂ ਨੇ ਦੱਸਿਆ ਹੈ ਕਾਕਾ ਜੀ ਨੇ ਵੀ ਜਿਹੜੀ ਪੋਸਟ ਕੋਵਿਡ ਲੋਕਾਂ ਨੂੰ ਨਾ ਮੈਮਰੀ ਲਾਸ ਬਹੁਤ ਹੋਇਆ ਹੈਗਾ, ਹਾਈ ਡੋਜ਼ ਸਟੀਰੋਇਡ ਲੈ ਕੇ, ਹਾਈ ਡੋਜ਼ ਦੀਆਂ ਮੈਡੀਸਨ ਲੈ ਕੇ, ਉਹਦੇ ਵਾਸਤੇ ਬਹੁਤ ਇਫੈਕਟਿਵ ਦਵਾਈ ਹੈ। ਇਹ ਕੀ ਕਰਦੀ ਹੈ ਧਾਰਾ, ਜਿਹੜੀ ਤੁਸੀਂ ਪਾਰਟਿਕੂਲਰ ਕਿਹਾ ਨਾ, ਇਹ ਸਾਡੀ ਇੱਥੇ ਸ਼ਿਰੋ ਜਿਹੜੀਆਂ ਸਾਡੀ ਇਹ ਵੈਸਲਸ ਨੇ ਨਾ, ਇਹੀ ਸਾਡੇ ਕਪਾਟ ਖੋਲਦੀਆਂ ਨੇ, ਇਹੀ ਸਾਡੇ ਮਾਈਂਡ ਨੂੰ ਕਹਿੰਦੇ ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣ ਤੇ ਇੱਧਰ ਲਾਉਣਾ। ਜਿਹੜੇ ਬੜੇ ਬੜੇ ਸਟ੍ਰੈਸ ਦੇ ਪੇਸ਼ੈਂਟ ਹੁੰਦੇ ਨੇ ਨਾ, ਇੱਕ ਜਿਹੜੀ ਇੱਕ ਲਾਈਨ ਵੀ ਹੁੰਦੀ ਹੈ ਉਹਨਾਂ ਵਾਸਤੇ, ਉਹਨਾਂ ਕਨਵਰਟ ਕਰ ਦਿੰਦੀ ਹੈ, ਉਹਨਾਂ ਦੀ ਸੋਚ ਕਨਵਰਟ ਕਰ ਦਿੰਦੀ ਹੈ। ਸੇਮ ਇਹ ਥੈਰੇਪੀ ਹੈ। ਇਹ ਅੱਜ ਤੋਂ ਨਹੀਂ, ਇਹ ਕੋਈ ਹੁਣ ਨਹੀਂ ਵੀ ਕੋਈ ਦਸ ਸਾਲ ਤੋਂ ਵੀਹ ਸਾਲ ਤੋਂ ਚੱਲੀ ਆ ਰਹੀ ਹੈ, ਇਹ ਹਜ਼ਾਰਾਂ ਸਾਲ ਤੋਂ। ਜੇ ਤੁਸੀਂ ਪੁਰਾਣੀਆਂ ਕੋਈ ਗੂਗਲ ਤੇ ਵੀ ਸਰਚ ਮਾਰੋਗੇ ਨਾ, ਜਿੰਨੀਆਂ ਪੁਰਾਣੀਆਂ ਬੁੱਕਸ ਨੇਗੀਆਂ, ਜਿੰਨੀਆਂ ਸਟ੍ਰੈਸ ਨਾਲ ਰਿਲੇਟਡ ਨੇਗੀਆਂ, ਤੁਹਾਨੂੰ ਉੱਥੇ ਨਜ਼ਰ ਆਏਗਾ ਵੀ ਹਾਂ ਸਾਡਾ ਜਿਹੜਾ ਸਾਰਾ ਕੁਝ ਜੋ ਹੁਣ ਮੈਂ ਤੁਹਾਡੇ ਨਾਲ ਗੱਲ ਵੀ ਕਰ ਰਿਹਾ, ਇਹ ਮੈਨੂੰ ਕਮਾਂਡ ਕਿੱਥੋਂ ਮਿਲ ਰਹੀ ਹੈ? ਮੇਰੇ ਮਸਤਕ ਚੋਂ ਮਿਲ ਰਹੀ ਹੈ। ਅਗਰ ਮੇਰਾ ਮਸਤਕ ਠੀਕ ਕੰਮ ਕਰ ਰਿਹਾ, ਸੋਲ, ਆਤਮਾ, ਮਨ, ਮਾਨਸਿਕਤਾ, ਸਰੀਰ, ਤਿੰਨਾਂ ਨੂੰ ਇੱਕੋ ਲਾਈਨ ਦੇ ਵਿੱਚ ਬੈਲੈਂਸ ਕਰਨ ਵਾਸਤੇ ਅਗਰ ਸਭ ਤੋਂ ਇਫੈਕਟਿਵ ਐਕਸਟਰਨਲ ਟ੍ਰੀਟਮੈਂਟ ਆ, ਉਹ ਸ਼ਿਰੋਧਾਰਾ ਹੈ।
ਮੈਡਮ, ਤੁਹਾਡੇ ਨਾਲ ਗੱਲ ਕਰਨੀ ਹੈ, ਆਵਾਜ਼ ਆ ਰਹੀ ਹੈ?
हाँ जी सर।
ਅੱਛਾ, ਤੁਸੀਂ ਇਹ ਸ਼ਿਰੋਧਾਰਾ ਕਰਵਾ ਰਹੇ ਹੋ, ਤੁਸੀਂ ਕਿਉਂ ਕਰਵਾ ਰਹੇ ਹੋ?
सर, मुझे नींद की प्रॉब्लम है, स्ट्रेस रहता है और नींद नहीं आती है रात को, सर में भी दर्द बहुत रहता है, माइग्रेन की प्रॉब्लम भी है, तो उसके लिए मैंने पहले भी करवाया, मुझे काफ़ी आराम है, तो इसलिए मैं और सिटिंग ले रही हूँ।
ਹੂੰ ਹੂੰ ਅੱਛਾ, ਹੁਣ ਮੈਨੂੰ ਤਿੰਨ ਵੱਖਰੀਆਂ ਵੱਖਰੀਆਂ ਹੈਗੀਆਂ, ਇਹਨਾਂ ਬਾਰੇ ਦੱਸੋ ਕਿੱਥੇ ਕਿੱਥੇ ਕਿਉਂ ਕਿਉਂ ਵਰਤੀਆਂ ਜਾਂਦੀਆਂ।
ਹਾਂਜੀ, ਸਾਡੀ ਤਸੀਰ ਦੇ ਅਕੋਰਡਿੰਗਲੀ ਹੁੰਦੀ ਹੈ। ਦੂਜਾ, ਸਾਡੇ ਕੋਲ ਪੇਸ਼ੈਂਟ ਕੀ ਸਮੱਸਿਆ ਲੈ ਕੇ ਆਉਂਦਾ। ਕਈਆਂ ਨੂੰ ਜਿਵੇਂ ਸਾਈਨਸ ਦੀ ਗੱਲ ਕਰੀਏ, ਜ਼ੁਕਾਮ ਹੈ, ਨੱਕ ਬੰਦ ਰਹਿੰਦਾ, ਤਾਂ ਉੱਥੇ ਕਿਹੜਾ ਆਇਲ ਯੂਜ਼ ਹੋਣਾ ਹੈ? ਤਾਂ ਜਿਵੇਂ ਹੁਣ ਦੁੱਧ ਦੀ ਗੱਲ ਕਰੀਏ, ਤੱਕਰ ਦੀ ਗੱਲ ਕਰੀਏ, ਤੱਕਰ ਬੇਸਿਕਲੀ ਠੰਡੀ ਤਸੀਰ ਵਾਲੀ ਹੁੰਦੀ ਹੈ। ਦੁੱਧ ਠੰਡੀ ਤਸੀਰ ਵਾਲਾ, ਜਿਨ੍ਹਾਂ ਨੂੰ ਜ਼ਿਆਦਾ ਗੁੱਸਾ ਆਉਂਦਾ ਹੈ।
ਤੱਕਰ ਮਤਲਬ ਲੱਸੀ?
ਲੱਸੀ। ਤੱਕਰ ਬੇਸਿਕਲੀ ਜਿੱਥੇ ਜ਼ਿਆਦਾ ਗੁੱਸਾ ਜਾਂ ਜਿੱਥੇ ਸਕਿਨ ਇਸ਼ੂਜ਼ ਹੈ, ਐਗਜ਼ਮਾ, ਸੋਰਾਇਸਿਸ, ਉਹਦੇ ਵਿੱਚ ਇਹ ਯੂਜ਼ ਹੁੰਦਾ। ਇਹਦੇ ਇਲਾਵਾ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਇੱਥੇ ਆਪਾਂ ਸਭ ਨੂੰ ਪਤਾ ਸਾਇੰਟੀਫਿਕਲੀ ਪਿਟਿਊਟਰੀ ਗਲੈਂਡਸ, ਉਹਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹਦੇ ਬਿਨਾ ਸਾਨੂੰ ਨੀਂਦ ਆਉਣਾ ਜਾਂ ਸਾਡੀ ਮੈਮਰੀ ਨੂੰ ਅੱਛਾ ਰਹਿਣਾ। ਤੁਸੀਂ ਦੇਖੋ ਕਿ ਅੱਜ ਕੱਲ੍ਹ ਜਿੰਨੇ ਵੀ ਆਪਾਂ ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਨੂੰ ਲੈ ਕੇ ਸਟਰਗਲ ਕਰ ਰਹੇ ਹਾਂ, ਬੜੇ ਲੋਕ ਸਿਰਫ ਆਪਣੇ ਪਾਸਟ ਜਾਂ ਫਿਊਚਰ 'ਚ ਜਿੰਦੇ ਆ, ਉਹ ਪ੍ਰੈਜ਼ੈਂਟ ਨੂੰ ਇੰਜੋਏ ਨਹੀਂ ਕਰ ਪਾਉਂਦੇ। ਉਹਦਾ ਮੇਨ ਕਾਰਨ ਕੀ ਹੈ? ਜਿਹੜੀ ਉਹਦੀ ਥਿੰਕਿੰਗ ਪ੍ਰੋਸੈਸ ਹੈ, ਜੋ ਉਹਨਾਂ ਦੀ ਸੋਚ ਹੈ, ਉਹ ਸੋਚ ਨੂੰ ਵਾਪਸ ਮੁੱਢ ਤੋਂ ਰਿਵਾਈਵ ਕਰਨਾ, ਰੀਜੂਨੇਟ ਕਰਨਾ ਜਾਂ ਇੰਦਰੀਆਂ ਨੂੰ ਆਪਾਂ ਕਹਿ ਲਈਏ ਦੁਬਾਰਾ ਤਾਕਤ ਦੇਣਾ, ਇਹ ਕੁਝ ਪੰਚਕਰਮਾ ਦੇ ਉਹ ਅੰਗ ਹੈ ਜੋ ਸਾਨੂੰ ਵਿਦਆਊਟ ਕਿਸੇ ਸਾਈਡ ਇਫੈਕਟ ਤੋਂ ਔਰ ਬਿਨਾਂ ਕਿਸੇ ਦਵਾਈ ਤੋਂ ਵੀ ਇਲਾਜ ਕਰਦੇ ਆ। ਮੇਰੇ ਕੋਲ ਕਈ ਇਹੋ ਜਿਹੇ ਲੋਕ ਆਉਂਦੇ ਆ, ਮੈਂ ਬੜੇ ਬੜੇ ਬਿਜ਼ਨਸਮੈਨ, ਮੈਂ ਨਾਮ ਤਾਂ ਨਹੀਂ ਲੈਂਦਾ, ਪਰ ਇਹੋ ਜਿਹੇ ਲੋਕ ਹੈ ਜਿਹੜੇ ਕਿ ਚਾਰ ਪੰਜ ਪੰਜ ਦਿਨ ਤੋਂ ਸੌਂਦੇ ਨਹੀਂ ਤੇ ਮੈਨੂੰ ਫੋਨ ਕਰਦੇ ਆ, "ਕਰਨਵੀਰ, ਸਾਡਾ ਸਲੋਟ ਬੁੱਕ ਕਰ ਲੈ, ਸਾਡੇ ਦੋ ਸਲੋਟ ਬੁੱਕ ਕਰ ਲੈ, ਸਾਡੇ ਤਿੰਨ ਕਰ ਲੈ, ਮੈਂ ਇੱਥੇ ਉੱਥੇ ਆ ਕੇ ਸੌਣਾ।" ਕਿਉਂਕਿ ਉਹ ਇੰਨੇ ਰੈਸਟਲੈਸ ਹੈ, ਉਹਨਾਂ ਦੇ ਕੰਮ ਕਾਰ ਇਹੋ ਜਿਹੇ ਹੈ, ਉਹਨਾਂ ਨੂੰ ਹਮੇਸ਼ਾ ਚੌਕਸ ਰਹਿਣਾ ਪੈਂਦਾ ਹੈ ਤੇ ਚੌਕਸ ਲਈ ਸਾਡਾ ਮਾਈਂਡ ਹੀ ਬਹੁਤ ਜ਼ਰੂਰੀ ਹੈ, ਰਿਲੈਕਸ ਹੋਣਾ।
ਅੱਛਾ, ਇੱਕ ਚੀਜ਼ ਦੱਸੋ, ਇਹ ਤੇਲ ਪਏ ਹੋਏ ਆ, ਤੇਲ ਦੀ ਜਾਣਕਾਰੀ ਵੀ ਮੈਂ ਲੈ ਲੈਣਾ। ਜਦੋਂ ਇਹ ਜਾਣਕਾਰੀ ਲੈ ਲਾਂਗਾ, ਲੋਕਾਂ ਤੱਕ ਪਹੁੰਚਾ ਦਾਂਗਾ, ਕੱਲਾ ਕੱਲਾ ਨਾਮ ਦੱਸ ਦਾਂਗਾ, ਉਹਨਾਂ ਨੇ ਕੀ ਕਰਨਾ, ਘੋਲ ਲੈਣੇ ਘਰੇ ਲਿਆ ਕੇ। ਹੁਣ ਇਹ ਦੱਸੋ ਕਿ ਇਹ ਘਰੇ ਵੀ ਕਰ ਸਕਦੇ ਆ ਲੋਕ ਜਾਂ ਇਹਦੇ ਲਈ ਸਪੈਸੀਫਿਕੇਸ਼ਨਾਂ ਹੋਣੀਆਂ ਜ਼ਰੂਰੀ ਹੈ? ਉਹ ਟੈਕਨੀਕੈਲਿਟੀ ਜਿਹੜੀ ਹੁੰਦੀ ਹੈਗੀ ਹੈ, ਉਹ ਕੋਈ ਬੰਦਾ ਉਹੀ ਕਰ ਸਕਦਾ ਜਿਸ ਦਾ ਗਿਆਨ ਰੱਖਦਾ।
ਐਗਜ਼ੈਕਟਲੀ, ਤੁਸੀਂ ਠੀਕ ਗੱਲ ਕਹੀ ਹੈ। ਇੱਕ ਕਾਰ ਹੈ, ਸਕੂਟਰ ਹੈ, ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਉਹਦਾ, ਆਪਾਂ ਨੂੰ ਇਹ ਵੀ ਪਤਾ ਹੁੰਦਾ ਵੀ ਕਿਸ ਤਰ੍ਹਾਂ ਨੂੰ ਠੀਕ ਕਰਨਾ ਹੈਗਾ, ਲੇਕਿਨ ਜਿਹੜਾ ਮਕੈਨਿਕ ਹੈ ਨਾ, ਇਹ ਵੀ ਇੱਕ ਮੈਕੈਨਿਜ਼ਮ ਹੈਗਾ। ਤੇਲ ਨੂੰ ਕਿੰਨੇ ਟੈਂਪਰੇਚਰ ਨਾਲ ਕਿਸ ਜਗ੍ਹਾ ਤੇ ਕਿੰਨੇ ਟਾਈਮ ਲਈ ਪਾਉਣਾ ਹੈ ਔਰ ਕਿੰਨਾ ਉਹਦਾ ਜਿਹੜਾ ਹੈ ਹੀਟ ਹੋਣੀ ਚਾਹੀਦੀ ਹੈ, ਇਹ ਇੱਕ ਜਿਹੜਾ ਅੱਛਾ ਡਾਕਟਰ ਜਾਂ ਚਿਕਿਤਸਕ ਹੈ ਨਾ, ਤਾਂ ਹੀ ਤੁਸੀਂ ਦੇਖਣਾ ਬਹੁਤ ਸਾਰੀਆਂ ਦਵਾਈਆਂ ਦੇ ਨੀਚੇ ਵੀ ਲਿਖਿਆ ਹੁੰਦਾ ਵੀ ਇਹ ਕਿਸੇ ਵੈਦ ਜਾਂ ਡਾਕਟਰ ਦੀ ਸੁਪਰਵਿਜ਼ਨ ਹੇਠ ਹੀ ਯੂਜ਼ ਕਰਨੀਆਂ ਨੇ। ਉਹਦਾ ਕਾਰਨ ਹੀ ਇਹੀ ਹੁੰਦਾ ਹੈਗਾ। ਸਾਡੀ ਹਰੇਕ ਚੀਜ਼ ਓਪਨ ਹੈ, ਕਿਉਂਕਿ ਮੈਂ ਤਾਂ ਇਹ ਚਾਹੁੰਦਾ ਵੀ ਜਿੰਨਾ ਵੀ ਸਮਾਜ ਦੇ ਵਿੱਚ ਲੋਕਾਂ ਨੂੰ ਭਲਾ ਹੋ ਸਕੇ। ਮੈਨੂੰ ਗਵਰਨਮੈਂਟ ਆਫ ਇੰਡੀਆ ਨੇ ਗੁਰੂ ਬਣਾਇਆ ਹੋਇਆ, ਇਸ ਲਈ ਬਣਾਇਆ ਹੋਇਆ, ਇਸ ਲਈ ਟ੍ਰੇਨਿੰਗ ਲਈ ਮੇਰੇ ਕੋਲ ਡਾਕਟਰ ਭੇਜਦੀ ਹੈ ਤਾਂ ਕਿ ਅਸੀਂ ਆਪਦੀ ਜਿਹੜੀ ਲੀਗੈਂਸੀ ਹੈ ਜਿਹੜੀ, ਅਸੀਂ ਇਹਨੂੰ ਅੱਗੇ ਲੋਕਾਂ ਤੱਕ ਇਹਨੂੰ ਪਹੁੰਚਾ ਸਕੀਏ, ਦੱਸ ਸਕੀਏ, ਸਾਡੀ ਕੋਈ ਪ੍ਰੋਬਲਮ। ਪਰ ਇਹਦੀ ਜਿਹੜੀ ਟੈਕਨੀਕਲਿਟੀ ਹੈ ਨਾ, ਉਹਦੇ ਲਈ ਐਕਸਪਰਟ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸੋਚੋ ਵੀ ਕੋਈ ਘਰੇ ਤੁਸੀਂ ਤੱਕਰ ਦਾ ਧਾਰਾ ਪਾਉਣ ਲੱਗ ਜਾਓਗੇ ਤੇ ਉਹਨੂੰ ਹੋ ਸਕਦਾ ਕੁਝ ਆਰਾਮ ਵੀ ਮਿਲ ਜਾਵੇ, ਲੇਕਿਨ ਜੇ ਇਹਨੂੰ ਪ੍ਰੋਪਰ ਆਰਾਮ ਲੈਣਾ ਤਾਂ ਉਹ ਤੁਹਾਨੂੰ ਟੈਕਨੀਕ ਸਿੱਖਣੀ ਬਹੁਤ ਜ਼ਰੂਰੀ ਹੈ।
ਕਿਉਂਕਿ ਇਹਦੇ ਵਿੱਚ ਨਾ ਜੀ, ਜਿਵੇਂ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਇਹ ਨਹੀਂ ਪਛਾਣਦੇ ਹਾਂ ਕਿ ਕਿਹੜਾ ਦੋਸ਼ ਹੈ ਜਾਂ ਕਿਸ ਕਰਕੇ ਆਪਾਂ ਕਰ ਰਹੇ ਹਾਂ, ਤਾਂ ਪੇਸ਼ੈਂਟ ਘਰੇ ਕਰ ਤਾਂ ਲਏਗਾ, ਉਹਦੇ ਸਿਰ 'ਚ ਹੈਵੀਨੈਸ ਆ ਜਾਏਗੀ। ਈਵਨ ਜਿਵੇਂ ਤੱਕਰ ਧਾਰਾ ਦੀ ਗੱਲ ਕਰੀਏ, ਬਾਰਿਸ਼ਾਂ 'ਚ ਅਸੀਂ ਤੱਕਰ ਧਾਰਾ ਨਹੀਂ ਕਰ ਸਕਦੇ ਜਾਂ ਠੰਡ 'ਚ ਨਹੀਂ ਕਰ ਸਕਦੇ। ਇਹ ਗੱਲਾਂ ਟੈਕਨੀਕਲ ਹੈ, ਉਹ ਇਹ ਬੁੱਕਸ 'ਚ, ਟੈਕਸਟ ਬੁੱਕਸ 'ਚ ਲਿਖੀਆਂ ਹੋਈਆਂ। ਇਹ ਤੁਹਾਨੂੰ ਇੱਕ ਵੈਦ ਹੀ ਦੱਸ ਸਕਦਾ ਹੈ ਕਿ ਕਿਹੜਾ ਰਿਤੂ 'ਚ, ਕਿਹੜੇ ਸੀਜ਼ਨ 'ਚ ਕਿਹੜੀ ਧਾਰਾ ਇੰਪੋਰਟੈਂਟ ਹੈ, ਕਿਹੜੀ ਧਾਰਾ ਤੁਹਾਨੂੰ ਠੀਕ ਕਰੇਗੀ। ਨਹੀਂ ਤਾਂ ਉਹਨੂੰ ਸਾਈਨਸ ਹੋ ਜਾਏਗਾ, ਸਿਰ ਦਰਦ ਫੜ ਲੇਗਾ, ਉਹਨੂੰ ਲੱਗੇਗਾ ਮੇਰਾ ਸਿਰ ਤਾਂ, ਮੈਂ ਉਲਟਾ ਕੰਮ ਕਰ ਲਿਆ, ਮੇਰਾ ਸਿਰ ਹੋਰ ਹੈਵੀ ਹੋ ਗਿਆ।
ਸ਼ੀਰੋਧਾਰਾ ਦੇ ਨਾਲ ਕੋਈ ਪੰਜ ਜਾਂ ਛੇ ਇਹੋ ਜਿਹੀਆਂ ਚੀਜ਼ਾਂ ਗਿਣਵਾ ਦਿਓ ਜਿਹੜੇ ਸ਼ੀਰੋਧਾਰਾ ਦੇ ਵਿੱਚ, ਸ਼ੀਰੋਧਾਰਾ ਨੂੰ ਇਸਤੇਮਾਲ ਕਰਨ ਤੋਂ ਬਾਅਦ ਬੰਦੇ ਨੂੰ ਫਰਕ ਪੈਂਦਾ। ਪੰਜ ਕੋਈ ਇਹੋ ਜਿਹੀਆਂ ਚੀਜ਼ਾਂ ਗਿਣਾਓ।
ਮੈਂ ਦੱਸਦਾ, ਪਹਿਲੀ Insomnia, ਬੜੇ ਲੋਕਾਂ ਨੂੰ ਜਿਹੜੀ ਨੀਂਦ ਨਹੀਂ ਆਉਂਦੀ।
ਕੀ Insomnia ਕੀ ਹੋ ਗਿਆ?
ਨੀਂਦ ਨਾ ਆਉਣਾ, ਨੀਂਦ ਨਾ ਆਉਣਾ, ਰਾਤ ਨੂੰ ਉਹ ਤਿੰਨ ਤਿੰਨ ਚਾਰ ਚਾਰ ਘੰਟੇ ਸੌਂਦੇ ਆ ਤੇ ਪੂਰੀ ਰਾਤ ਨੂੰ ਨੀਂਦ ਨਹੀਂ ਲੈ ਪਾਉਂਦੇ। ਦੂਸਰਾ ਸਾਈਨਸ, ਜਿਨ੍ਹਾਂ ਦਾ ਨੱਕ ਬੰਦ ਰਹਿੰਦਾ ਹੈ, ਨਜ਼ਲਾ ਜ਼ੁਕਾਮ, ਅੱਖਾਂ ਚੋਂ ਪਾਣੀ, ਇਹ ਸਭ ਚੀਜ਼ਾਂ ਹੁੰਦੀਆਂ ਹੋਣ। ਤੀਸਰਾ ਉਹਦੇ ਵਿੱਚ ਜਿਹਨਾਂ ਨੂੰ ਘਬਰਾਹਟ, ਕਲੌਸਟ੍ਰੋਫੋਬੀਆ, ਬੰਦ ਲਿਫਟ, ਸਟ੍ਰੈਸ, ਜਿਹਨੂੰ ਬੰਦ ਲਿਫਟ 'ਚ ਕਲੌਸਟ੍ਰੋਫੋਬੀਆ ਹੋ ਜਾਂਦਾ ਹੈ ਜਾਂ ਬੰਦ ਕਮਰੇ 'ਚ ਜਿੱਥੇ ਹਨੇਰਾ ਹੋਵੇ ਉਹਨਾਂ ਦਾ ਉੱਥੇ ਜੀ ਘਬਰਾਉਂਦਾ, ਠੀਕ ਹੈ। ਐਂਜ਼ਾਈਟੀ, ਕਈ ਲੋਕਾਂ ਨੂੰ ਬਾਹਰ ਬਾਹਰ ਭੀੜ ਜਾ ਕੇ ਜਾਂ ਬੜੀ ਜਿੱਥੇ ਰਸ਼ ਹੋਵੇ ਉੱਥੇ ਉਹਨਾਂ ਦਾ ਬੇਚੈਨੀ ਹੁੰਦੀ ਹੈ, ਉਹਦੇ ਵਿੱਚ ਐਂਜ਼ਾਈਟੀ 'ਚ ਬੜਾ ਅੱਛਾ ਅਸਰ ਕਰਦੀ ਹੈ। ਡਿਮੈਂਸ਼ੀਆ, ਜਿਨ੍ਹਾਂ ਨੂੰ ਬਹੁਤ ਚੀਜ਼ਾਂ ਭੁੱਲਣ ਲੱਗ ਗਈਆਂ, ਟਾਈਮ ਦੇ ਉਮਰ ਤੋਂ ਪਹਿਲਾਂ ਭੁੱਲਣ ਲੱਗ ਗਈਆਂ, ਉਹਦੇ ਵਿੱਚ ਬਹੁਤ ਅੱਛਾ ਇਹਦਾ ਉਹ ਹੈ। ਲਾਸਟ ਜਿਹੜੀ ਹੈ ਕੰਪਵਾਤ। ਕੰਪਵਾਤ ਅਸੀਂ ਕਹਿੰਦੇ ਆ ਜਦ ਕਿਸੇ ਨੂੰ ਜਰਕਸ ਆਉਣ, ਜਿਵੇਂ ਤੁਸੀਂ ਮਿਰਗੀ ਦਾ ਦੌਰਾ ਹੈ ਜਾਂ ਕਿਸੇ ਨੂੰ ਵੈਸੇ ਹੀ ਬੈਠੇ ਬੈਠੇ ਹੱਥ ਕੰਬਣ ਲੱਗ ਜੇ, ਪੈਰ ਕੰਬਣ ਲੱਗ ਜਾਣ, ਉਹਦੇ ਵਿੱਚ ਇਹਦਾ ਬਹੁਤ ਅੱਛਾ ਰੋਲ ਹੈ, ਬਹੁਤ ਇਫੈਕਟਿਵ ਹੈ।
ਅੱਛਾ, ਹੁਣ ਮੈਨੂੰ ਥੋੜਾ ਤੇਲ ਬਾਰੇ ਦੱਸ ਦਿਓ, ਕਿਹੜੇ ਕਿਹੜੇ ਹੈਗੇ ਨੇ ਇਹ?
ਮੈਂ ਦੱਸਦਾ ਜੀ, ਜਿਵੇਂ ਅਸੀਂ ਪਹਿਲਾਂ ਜਿਵੇਂ ਤ੍ਰਿਫਲਾ ਹੈ, ਹਨਾ, ਇਹ ਬਹੁਤ ਕਾਮਨਲੀ ਅਵੇਲੇਬਲ ਹੈ। ਅਸੀਂ ਆਮ ਤੌਰ ਤੇ ਜਿੱਥੇ ਹੇਅਰ ਫਾਲ ਹੋਵੇ, ਜਿੱਥੇ ਹੇਅਰ ਫੋਲੀਕਲਸ, ਜਿਵੇਂ ਮੈਂ ਹੇਅਰ ਫਾਲ ਤੇ ਵੀ ਅਸੀਂ ਬੜਾ ਅੱਛਾ ਇਹਦਾ ਕਰਦੇ ਹਾਂ ਉਪਯੋਗ। ਰੇਨੀ ਸੀਜ਼ਨ 'ਚ ਹੇਅਰ ਫਾਲ ਬਹੁਤ ਜ਼ਿਆਦਾ ਹੁੰਦਾ ਹੈ ਤਾਂ ਤ੍ਰਿਫਲਾ ਉਹਦੇ ਵਿੱਚ ਯੂਜ਼ ਹੁੰਦਾ ਹੈ। ਤ੍ਰਿਫਲਾ ਦੇ ਨਾਲ ਅਸੀਂ ਇੱਥੇ ਬ੍ਰਿੰਗਰਾਜ ਅਸੀਂ ਯੂਜ਼ ਕਰਦੇ ਹਾਂ। ਬ੍ਰਿੰਗਰਾਜ ਵੀ ਸਿਰਫ ਹੇਅਰ ਫਾਲਸ ਵਾਸਤੇ ਜ਼ਿਆਦਾ ਯੂਜ਼ ਹੁੰਦਾ ਹੈ। ਜੇ ਆਪਾਂ ਮਸਤਿਸ਼ਕ ਨੂੰ ਤਾਕਤ ਦੀ ਦੇਣ ਦੀ ਗੱਲ ਕਰੀਏ ਤਾਂ ਸ਼ੀਰ ਬਲਾ, ਇਹ ਵਾਲਾ ਸ਼ੀਰ ਬਲਾ ਹੈ, ਇਹ ਬੇਸਿਕਲੀ ਦੁੱਧ 'ਚ ਬਣਦਾ ਹੈ ਤੇਲ।
ਸ਼ੀਰ।
ਸ਼ੀਰ ਬਲਾ, ਯੈਸ, ਇਹਨੂੰ ਸ਼ੀਰ ਪਾਕ ਕਿਹਾ ਜਾਂਦਾ ਹੈ। ਸ਼ੀਰ ਮਤਲਬ ਦੁੱਧ। ਅਸੀਂ ਇਹਨੂੰ ਜਦ ਸ਼ੀਰ ਪਾਕ ਕਰਦੇ ਹਾਂ, ਇਹ ਜਿੰਨੇ ਵੀ ਮੈਮਰੀ, Insomnia, ਇਹ ਪੇਸ਼ੈਂਟ ਉਹਨਾਂ ਨੂੰ ਹੈਲਪ ਕਰਦਾ। ਜਿਵੇਂ ਕਿਸੇ ਨੂੰ ਘਬਰਾਹਟ ਹੁੰਦੀ ਹੈ ਤਾਂ ਮਹਾਨਾਰਾਇਣ ਤੇਲ ਅਸੀਂ ਯੂਜ਼ ਕਰਦੇ ਹਾਂ ਇਹਦੇ ਵਿੱਚ, ਕਿਉਂਕਿ ਵਾਯੂ ਰੋਗ ਹੈ। ਮਹਾਨਾਰਾਇਣ ਇਹ ਤੇਲ ਤੁਹਾਨੂੰ ਜ਼ਿਆਦਾਤਰ ਬਹੁਤ ਕਾਮਨਲੀ ਲੋਕਾਂ ਨੂੰ ਪਤਾ ਹੈ ਇਹਦੇ ਬਾਰੇ, ਜਿੰਨੇ ਵੀ ਵਾਯੂ ਰੋਗ ਹੈ ਉਹਦੇ ਵਿੱਚ ਇਹ ਕਾਮਨ ਯੂਜ਼ ਹੁੰਦਾ ਹੈ, ਚਾਹੇ ਉਹ ਕੰਪਨ ਹੋਵੇ, ਚਾਹੇ ਹੱਥ ਕੰਬਦੇ ਹੋਣ, ਚਾਹੇ ਕਿਸੇ ਨੂੰ, ਕਈਆਂ ਲੋਕਾਂ ਦੇ ਮੈਂ ਦੇਖਿਆ, ਤੁਸੀਂ ਸ਼ਾਇਦ ਸੁਣਿਆ ਹੋਵੇ ਟਿਕ ਸਿੰਡਰੋਮ, ਇੱਕ ਬੜੀ ਡਿਫਰੈਂਟ ਬਿਮਾਰੀ ਹੈ ਟਿਕ ਸਿੰਡਰੋਮ। ਇਹਦੇ ਵਿੱਚ ਕੀ ਹੁੰਦਾ ਹੈ, ਬੰਦੇ ਨੂੰ ਹਿਚਕੀਆਂ ਆਉਂਦੀਆਂ ਬਾਰ-ਬਾਰ।
ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਦਾ ਸਿਰ ਬਾਰ-ਬਾਰ ਮਤਲਬ ਉਹ ਮੂਵ ਕਰਦਾ ਰਹਿੰਦਾ ਹੈ, ਹਨਾ। ਇਹ ਬਹੁਤ ਰੇਅਰ ਹੈ ਡਿਜ਼ੀਜ਼। ਇਹ ਜਿਹੀ ਬਿਮਾਰੀਆਂ ਦੇ ਵਿੱਚ ਤੁਹਾਨੂੰ ਇਹ ਇਹ ਚੀਜ਼ਾਂ ਬਹੁਤ ਲਾਭ ਦਿੰਦੀਆਂ ਔਰ ਸ਼ਾਇਦ ਕੋਈ ਦਵਾਈ ਦੀ ਵੀ ਲੋੜ ਨਾ ਪਵੇ।
ਇਹ ਹੁਣ ਕਈਆਂ ਨੂੰ ਇਹ ਘਬਰਾਹਟ ਛਿੜ ਜਾਣੀ ਹੈ, ਇਹਦਾ ਖਰਚਾ ਪਾਣੀ ਕੀ ਹੈ?
ਮੈਂ ਦੱਸਦਾ ਜੀ, ਮੈਂ ਤੁਹਾਡਾ ਖਰਚਾ ਦੱਸਦਾ। ਆਮ ਤੌਰ ਤੇ ਮੈਂ ਹਮੇਸ਼ਾ ਵੀਡੀਓ 'ਚ ਦੱਸਦੇ ਹਾਂ, ਅਸੀਂ ਸ਼ਿਰੋਧਾਰਾ ਦੇ ਇੱਥੇ ਇੱਕ ਸੈਸ਼ਨ, ਜਿਹੜਾ ਕੋਈ ਚਾਲੀ ਮਿੰਟ ਦਾ ਸੈਸ਼ਨ ਹੈ, ਅੱਠ ਸੌ ਰੁਪਏ ਲੈਂਦੇ ਹਾਂ। ਔਰ ਅਸੀਂ ਇਹ ਐਡਵਾਈਸ ਕਰਦੇ ਹਾਂ ਕਿ ਇੱਕ ਸੈਸ਼ਨ 'ਚ ਸਿਰਫ ਉਹਨੂੰ ਸਿੰਪਟੋਮੈਟਿਕ ਰਿਲੀਫ ਮਿਲੇਗਾ। ਜੇ ਇਲਾਜ ਚਾਹੁੰਦੇ ਆ ਤਾਂ ਸਾਨੂੰ ਸੱਤ ਤੋਂ ਚੌਦਾਂ ਦਿਨ ਚਾਹੀਦੇ ਆ, ਮਤਲਬ ਸੱਤ ਸੈਸ਼ਨ ਤੋਂ ਚੌਦਾਂ ਸੈਸ਼ਨ ਚਾਹੀਦੇ।
ਵੈਦ ਤੇ ਯਕੀਨ ਚਾਹੀਦਾ।
ਭਰੋਸਾ ਜ਼ਰੂਰ ਚਾਹੀਦਾ ਹੈ, ਕਿਉਂਕਿ ਦੇਖੋ ਅਹ ਕਿਸੇ ਚੀਜ਼ 'ਚ ਪੋਜ਼ਿਟਿਵਿਟੀ ਨਹੀਂ ਹੋਏਗੀ ਜੇ ਤਾਂ ਉਹਦਾ ਇਲਾਜ ਅਧੂਰਾ ਹੋ ਜਾਂਦਾ ਹੈ, ਹਨਾ। ਇਹ ਚੀਜ਼ਾਂ ਪੋਜ਼ਿਟਿਵਿਟੀ ਨਾਲ, ਕਿਉਂਕਿ ਸਾਡੇ ਕੋਲ ਜ਼ਿਆਦਾਤਰ ਲੋਕ ਹੀ ਆਉਂਦੇ ਉਹ ਹੈ ਜਿਹੜੇ ਐਂਜ਼ਾਈਟੀ ਨਾਲ ਹੈ, Depression ਵਾਲੇ, ਜਿਨ੍ਹਾਂ ਨੂੰ ਇਨਸਿਕਿਉਰਿਟੀ ਹੈ, ਹਨਾ। ਅੱਜ ਕੱਲ੍ਹ ਆਪਾਂ ਦੇਖੀਏ ਬਹੁਤ ਲੋਕਾਂ ਨੂੰ ਇਨਸਿਕਿਉਰਿਟੀ ਬਹੁਤ ਹੈ, ਚਾਹੇ ਉਹ ਫੈਮਿਲੀ ਨਾਲ ਹੈ, ਚਾਹੇ ਰਿਲੇਸ਼ਨ 'ਚ ਹੈ, ਉਹ ਇਨਸਿਕਿਉਰਿਟੀ ਉਹਦੇ ਵਿੱਚ ਵੀ ਇਹਦਾ ਬਹੁਤ ਅੱਛਾ ਰੋਲ ਹੈ। ਕਈ ਲੋਕਾਂ ਨੂੰ ਆਪਣੇ ਕੰਮ ਨਾਲ ਬੜੀ ਇਨਸਿਕਿਉਰਿਟੀ ਹੈ, ਉਹ ਕਹਿੰਦੇ ਆ ਕਿ ਅਸੀਂ ਓਵਰਨਾਈਟ ਕਿਵੇਂ ਵੱਡੇ ਹੋਣਾ। ਉਹ ਜਿਹੜੀ ਪਾਸਟ ਐਂਡ ਫਿਊਚਰ ਨਾਲ ਜਿਹੜੀ ਸਾਡੀ ਜੰਗ ਹੈ ਨਾ, ਕਿ ਅਸੀਂ ਜ਼ਿਆਦਾਤਰ ਚਾਹੁੰਦੇ ਹਾਂ ਕਿ ਫਿਊਚਰ ਜੀਏ ਜਾਂ ਸਾਡਾ ਪਾਸਟ ਸਾਨੂੰ ਤੰਗ ਕਰਦਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ ਪ੍ਰੈਜ਼ੈਂਟ 'ਚ ਲਿਆਉਣ ਦੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਵਾਪਸ ਉਸ ਜਗ੍ਹਾ ਤੇ ਉਸ ਉਸ ਪਲ ਨੂੰ ਇੰਜੋਏ ਕਰੇ ਜੋ ਉਹ ਜੀ ਰਿਹਾ।
ਮਾਰ ਲੀਆਂ ਟੱਕਰਾਂ, ਖਾ ਲਏ ਧੱਕੇ, ਔਰ ਕਿਤੇ ਜਾ ਕੇ ਜਦੋਂ ਆਰਾਮ ਨਹੀਂ ਮਿਲਿਆ ਤਾਂ ਤੁਹਾਡੇ ਲਈ ਆ ਇਲਾਜ ਲੈ ਕੇ ਆਏ ਆ। ਔਰ ਇਲਾਜ ਇਹੋ ਜਿਹਾ ਕਿ ਆਰਾਮ ਮਿਲਦਾ ਹੈ। ਔਰ ਜਗ੍ਹਾ ਜਗ੍ਹਾ ਜਾ ਕੇ ਠੱਗੇ ਜਾਂਦੇ ਹੋ, ਉਹ ਵੱਡੀਆਂ ਵੱਡੀਆਂ ਸਲਿੱਪਾਂ ਤਿਆਰ ਹੁੰਦੀਆਂ, ਵੱਡੇ ਵੱਡੇ ਨੋਟ ਜਿਹੜੇ ਤੁਸੀਂ ਕੱਢ ਕੇ ਗੁਲਾਬੀ ਰੰਗ ਦੇ ਹੱਥ 'ਚ ਫੜਾ ਦਿੰਦੇ ਹੋ, ਉਸ ਤੋਂ ਬਾਅਦ ਵੀ ਤੁਹਾਨੂੰ ਆਰਾਮ ਨਹੀਂ ਮਿਲਦਾ। ਪੈਸੇ ਦੱਸਦੇ ਆ, ਖਰਚਾ ਦੱਸਦਾ ਔਰ ਆਰਾਮ ਵੀ ਹੈਗਾ, ਨੁਕਸਾਨ ਕੋਈ ਨਹੀਂ ਹੈਗਾ। ਕੈਮਰੇ ਤੇ ਸਾਥ ਦੇ ਰਹੇ ਸੀਗੇ ਸੁਖਵਿੰਦਰ, ਮੈਂ ਲੰਕੇਸ਼ ਤ੍ਰਿਖਾ, ਰੋਜ਼ਾਨਾ ਸਪੋਕਸਮੈਨ ਦੇ ਲਈ।